ਬੁਰਾ ਹਾਲ ਹੈ। ਕਿਹੜਾ 1000 ਕਰੋੜ, ਕਿਹੜਾ ਸਮਾਰਟ ਸਿਟੀ? ਇਹ ਤਾਂ ਗੰਦਗੀ ਦੇ ਢੇਰ ਪਏ ਇੱਥੇ ਤਾਂ। ਸਮਾਰਟ ਸਿਟੀ ਵਾਲੀ ਕੋਈ ਗੱਲ ਹੀ ਨਹੀਂ ਹੈ, ਕੋਈ ਡਿਵੈਲਪਮੈਂਟ ਦੇ ਨਾਮ ਹੀ ਨਹੀਂ ਹੈ। ਕੋਈ ਚੰਗੀ ਯੂਨੀਵਰਸਿਟੀ ਪਿਛਲੇ 2 ਸਾਲਾਂ ਦੇ ਵਿੱਚ ਕਿਹੜਾ ਕੋਈ ਇੰਸਟੀਚਿਊਟ ਬਣਾਇਆ, ਕੋਈ ਉਹ ਨਵੀਂ ਕੋਈ ਇੰਡਸਟਰੀ ਲੈ ਕੇ ਆਏ? ਮੈਂ ਤੁਹਾਨੂੰ ਦੱਸਦਾ ਕਿ ਇੱਥੇ ਜਲੰਧਰ 'ਚ ਮੈਨੂੰ ਮਿਲਦੇ ਆ ਲੋਕ, ਕੋਈ ਕਹਿੰਦਾ ਮੈਂ ਤੁਹਾਨੂੰ 1:30 ਵਜੇ ਰਾਤ ਨੂੰ ਮਿਲਣ ਗਿਆ ਸੀ, ਕੋਈ ਕਹਿੰਦਾ 2:30 ਵਜੇ ਮਿਲਣ ਗਿਆ ਸੀ, ਕੋਈ ਕਹਿੰਦਾ ਰਾਤ ਨੂੰ 10 ਵਜੇ ਮਿਲਿਆ, ਕੋਈ ਕਹਿੰਦਾ ਸਵੇਰੇ 6 ਵਜੇ ਮਿਲਿਆ। ਸੋ ਲੋਕਾਂ ਨੂੰ ਮੈਂ ਅਸੈਸੇਬਲ ਸੀ। ਆ ਜਿਹੜੇ ਦਲ ਬਦਲੂ ਹੋਏ ਵੇ ਨੇ, ਇਹਨਾਂ ਦਾ ਕੋਈ ਸਟੈਂਡ ਨਹੀਂ।
ਤੁਹਾਨੂੰ ਲੱਗਦਾ ਹੈ ਕਿ ਲੋਕ ਜਿਹੜੇ ਨੇ ਉਹ ਕਨਫਿਊਜ਼ ਨੇ?
ਮੈਂ ਤੁਹਾਨੂੰ ਦੱਸਦਾ ਕਿ ਜਿਹਦਾ ਸਟੈਂਡ ਕੋਈ ਨਹੀਂ ਨਾ, ਉਹਦੇ ਨਾਲ ਲੋਕ ਵੀ ਸਟੈਂਡ ਨਹੀਂ ਕਰਦੇ। ਇਹਨਾਂ ਨੇ ਸਾਡੇ ਸਮਾਜ ਦੀ ਬਦਨਾਮੀ ਕਰਾਈ ਹੈ, ਇਹਨਾਂ ਨੇ ਸਾਡੇ ਸੱਭਿਆਚਾਰ ਨੂੰ ਇੱਕ ਗੰਧਲਾ ਕਰ ਰਹੇ ਹੈ, ਇਹ ਸਾਡੇ ਪੰਜਾਬ ਨੂੰ ਬਦਨਾਮ ਕਰ ਰਹੇ ਬਦਲ ਬਦਲ ਕੇ। ਬੁਰਾ ਹਾਲ ਹੈ। ਕਿਹੜਾ 1000 ਕਰੋੜ, ਕਿਹੜਾ ਸਮਾਰਟ ਸਿਟੀ? ਇਹ ਤਾਂ ਗੰਦਗੀ ਦੇ ਢੇਰ ਪਏ ਇੱਥੇ ਤਾਂ। ਸਮਾਰਟ ਸਿਟੀ ਵਾਲੀ ਕੋਈ ਗੱਲ ਹੀ ਨਹੀਂ ਹੈ, ਕੋਈ ਡਿਵੈਲਪਮੈਂਟ ਦੇ ਨਾਮ ਹੀ ਨਹੀਂ ਹੈ। ਕੋਈ ਚੰਗੀ ਯੂਨੀਵਰਸਿਟੀ ਪਿਛਲੇ 2 ਸਾਲਾਂ ਦੇ ਵਿੱਚ ਕਿਹੜਾ ਕੋਈ ਇੰਸਟੀਚਿਊਟ ਬਣਾਇਆ, ਕੋਈ ਉਹ ਨਵੀਂ ਕੋਈ ਇੰਡਸਟਰੀ ਲੈ ਕੇ ਆਏ? ਸਿਰਫ ਹਵਾਈ ਖਬਰਾਂ।
ਤੁਹਾਨੂੰ ਹੁਣ ਪਤਾ ਲੱਗ ਰਿਹਾ ਹੈ ਜਦੋਂ ਜਲੰਧਰ ਦਾ ਜਾਇਜ਼ਾ ਲੈ ਰਹੇ ਹੋ, ਜਾਂ ਇਹ ਵੀ ਇਸ ਦੇ ਨਾਲ ਹੀ ਸਵਾਲ ਇਹ ਜੁੜਿਆ ਹੋਇਆ ਹੈ ਕਿ ਕੀ ਤੁਸੀਂ ਇਸ ਲਈ ਜਲੰਧਰ ਤੋਂ ਟਿਕਟ ਮੰਗੀ ਜਾਂ ਫਿਰ ਤੁਹਾਡੀ ਹਾਈ ਕਮਾਂਡ ਨੇ ਖੁਦ ਤੁਹਾਨੂੰ ਟਿਕਟ ਦਿੱਤੀ?
ਇਹ ਇਕੱਲੇ ਜਲੰਧਰ ਦਾ ਹਾਲ ਨਹੀਂ ਹੈ, ਇਹ ਪੂਰੇ ਪੰਜਾਬ ਦੀ ਵਿਆਖਿਆ ਹੈ।
ਅਸੀਂ ਵੀ ਗਵਾਹ ਇਸ ਗੱਲ ਦੇ, ਕਿਉਂਕਿ ਸਾਨੂੰ ਯਾਦ ਆ ਰਾਤੀ 2-2 ਵਜੇ ਤੁਹਾਡੇ ਕੋਲ ਆਉਂਦੇ ਸੀ ਤੇ ਮੀਟਿੰਗ ਵੀ ਕਰਦੇ ਸੀ ਤੇ ਔਰ ਮੁਲਾਕਾਤ ਵੀ ਹੁੰਦੀ।
ਔਰ ਮੈਂ ਤੁਹਾਨੂੰ ਦੱਸਦਾ ਕਿ ਇੱਥੇ ਜਲੰਧਰ 'ਚ ਮੈਨੂੰ ਮਿਲਦੇ ਆ ਲੋਕ, ਕੋਈ ਕਹਿੰਦਾ ਮੈਂ ਤੁਹਾਨੂੰ 1:30 ਵਜੇ ਰਾਤ ਨੂੰ ਮਿਲਣ ਗਿਆ ਸੀ, ਕੋਈ ਕਹਿੰਦਾ 2:30 ਵਜੇ ਮਿਲਣ ਗਿਆ ਸੀ, ਕੋਈ ਕਹਿੰਦਾ ਰਾਤ ਨੂੰ 10 ਵਜੇ ਮਿਲਿਆ, ਕੋਈ ਕਹਿੰਦਾ ਸਵੇਰੇ 6 ਵਜੇ ਮਿਲਿਆ। ਸੋ ਲੋਕਾਂ ਨੂੰ ਮੈਂ ਅਸੈਸੇਬਲ ਸੀ। ਮੇਰੇ ਗੇਟ ਦੇ ਅੱਗੇ ਕੋਈ ਕਿਸੇ ਨੂੰ ਕੋਈ ਰੋਕਦਾ ਨਹੀਂ ਸੀ ਅੰਦਰ ਜਾਣ ਤੋਂ। ਇੱਕ ਬਿਜਲੀ ਦੀ ਗੱਲ ਕਰਦੇ ਆ, ਐਸੀ ਬਿਜਲੀ ਦੇ ਕਿੰਨੇ ਬਕਾਏ ਮਾਫ ਕੀਤੇ? 200 ਯੂਨਿਟ ਪਹਿਲੇ ਹੀ ਮਾਫ ਸੀ, ਇਹ ਤਾਂ ਇਸੀ ਕਰਕੇ ਗਏ ਸਾਰਾ ਕੁਝ। ਤੇ ਹੁਣ 300 ਦੇ ਉੱਪਰ ਇਹਨਾਂ ਨੇ ਕੈਪ ਲਗਾਤਾ ਕਿ ਜੇ 301 ਹੋ ਗਈ ਤਾਂ 300 ਵੀ ਖਤਮ। ਤੇ ਉਹਦੇ ਨਾਲ ਕਿਆ ਹੁੰਦਾ ਕਿ ਜੇ 2-4 ਵਾਰ ਵੀ ਸਾਲ ਵਿੱਚ ਬਿੱਲ ਆ ਜਾਂਦਾ ਤਾਂ ਉਹ ਇੰਨਾ ਆ ਜਾਂਦਾ ਕਿ ਸਾਲ ਦੇ ਪੈਸੇ ਪੂਰੇ ਹੋ ਜਾਂਦੇ। ਤੇ ਗਰੀਬ ਲੋਕਾਂ ਦੇ 60-60 ਹਜ਼ਾਰ ਦੇ ਬਕਾਏ ਹੁਣ ਫੇਰ ਹੋ ਗਏ ਹੈ, ਜਿਹੜੇ ਕਿ ਕਦੇ ਕਾਂਗਰਸ ਸਰਕਾਰ ਆਏਗੀ ਤਾਂ ਅਸੀਂ ਵਾਪਸ ਕਰਾਂਗੇ।
ਚੰਨੀ ਸਾਹਿਬ, 111 ਦਿਨ ਤੁਸੀਂ CM ਰਹੇ, ਫਿਰ ਤੁਹਾਨੂੰ ਕੀ ਲੱਗਦਾ ਹੈ ਕਿ ਲੋਕਾਂ ਨੇ ਮੌਕਾ ਜਿਹੜਾ ਉਹ ਕਿਉਂ ਦਿੱਤਾ, ਬਦਲਾਅ ਨੂੰ ਮੌਕਾ ਦਿੱਤਾ, ਤੇ ਹੁਣ ਲੋਕ ਕੀ ਸੋਚਦੇ ਨੇ ਕਿ ਉਹਨਾਂ ਦਾ ਉਹ ਜੋ ਡਿਸੀਜਨ ਸੀ ਉਹ ਸਹੀ ਸੀ?
ਸੋ ਜਿਹੜਾ ਤੁਹਾਡੀ ਵਾਸ਼ਿੰਗ ਮਸ਼ੀਨ 'ਚ ਧੋ ਹੋ ਜਾਂਦਾ ਉਹ ਬਣ ਜਾਂਦਾ ਬਹੁਤ ਵਧੀਆ, ਤੇ ਜਿਹੜਾ ਤੁਹਾਡੀ ਵਾਸ਼ਿੰਗ ਮਸ਼ੀਨ ਤੱਕ ਨਹੀਂ ਪਹੁੰਚਿਆ ਉਹ ਗਦਾਰ ਹੈ।
ਅੱਛਾ, 2024 ਦੀ ਇਲੈਕਸ਼ਨ ਨੂੰ ਇਸ ਲਈ ਵੀ ਯਾਦ ਰੱਖਿਆ ਜਾਊਗਾ ਕਿਉਂਕਿ ਸ਼ਾਇਦ ਇਤਿਹਾਸ ਵਿੱਚ ਇੰਨਾ ਨਹੀਂ ਹੋਇਆ ਕਿ ਜਿੰਨੀ ਦਲ ਬਦਲੂ ਇਸ ਵਾਰ ਹੋਈ ਹੈ, ਕਿਉਂਕਿ ਤੁਹਾਡੇ ਵਿਰੁੱਧ ਵੀ ਜਿਹੜੇ 4 ਕੈਂਡੀਡੇਟ ਨੇ ਉਹਨਾਂ ਚੋਂ 3 ਜਿਹੜੇ ਪਾਰਟੀਆਂ ਬਦਲ ਕੇ ਆਏ ਔਰ 2 ਕਾਂਗਰਸੀ ਨੇ।
ਇਹਨਾਂ ਲੋਕਾਂ ਦਾ ਸਟੈਂਡ ਕੋਈ ਨਹੀਂ। ਸਾਈਕਲ ਦਾ ਵੀ ਸਟੈਂਡ ਹੁੰਦਾ ਹੈ, ਆ ਜਿਹੜੇ ਦਲ ਬਦਲੂ ਹੋਏ ਵੇ ਨੇ, ਇਹਨਾਂ ਦਾ ਕੋਈ ਸਟੈਂਡ ਨਹੀਂ।
ਤੁਹਾਨੂੰ ਲੱਗਦਾ ਹੈ ਕਿ ਲੋਕ ਜਿਹੜੇ ਨੇ ਉਹ ਕਨਫਿਊਜ਼ ਨੇ?
ਮੈਂ ਤੁਹਾਨੂੰ ਦੱਸਦਾ ਕਿ ਜਿਹਦਾ ਸਟੈਂਡ ਕੋਈ ਨਹੀਂ ਨਾ, ਉਹਦੇ ਨਾਲ ਲੋਕ ਵੀ ਸਟੈਂਡ ਨਹੀਂ ਕਰਦੇ। ਇਹਨਾਂ ਨੇ ਸਾਡੇ ਸਮਾਜ ਦੀ ਬਦਨਾਮੀ ਕਰਾਈ ਹੈ, ਇਹਨਾਂ ਨੇ ਸਾਡੇ ਸੱਭਿਆਚਾਰ ਨੂੰ ਇਹ ਗੰਧਲਾ ਕਰ ਰਹੇ ਹੈ, ਇਹ ਸਾਡੇ ਪੰਜਾਬ ਨੂੰ ਬਦਨਾਮ ਕਰ ਰਹੇ ਬਦਲ ਬਦਲ ਕੇ, ਕਿਉਂਕਿ ਲੋਕ ਇਹ ਕਹਿਣ ਲੱਗ ਗਏ ਯਾਰ ਪੰਜਾਬ ਦੇ ਲੋਕਾਂ ਦਾ ਕੋਈ ਸਟੈਂਡ ਹੈ? ਅੱਜ ਉੱਥੇ, ਅੱਜ ਉੱਥੇ, ਸਵੇਰੇ ਸਵੇਰੇ ਸ਼ਾਮ ਦਾ ਰੇਟ ਹੋ ਗਿਆ, ਜਿਹੜਾ ਦੇਖਦਾ ਇਹਨਾਂ ਨੂੰ ਹੱਕ ਲੈ ਜਾਂਦਾ। ਅਜਿਹੇ ਲੀਡਰਾਂ ਨੂੰ ਮੈਂ ਤਾਂ ਕਿਹਾ ਸੀ ਕਿ ਮੂੰਹ ਨਹੀਂ ਲਗਾਉਣਾ ਚਾਹੀਦਾ, ਚਾਹੇ ਉਹ ਮੈਂ ਹੀ ਕਿਉਂ ਨਾ ਹੋਵਾਂ। ਜਿਹੜੇ ਆਪਣੇ ਲੱਤਾਂ ਪਰ ਭਾਰ ਨਹੀਂ ਝੱਲ ਸਕਦੇ, ਜਿਹੜੇ ਰਾਜਨੀਤੀ ਦੇ ਵਿੱਚ ਆ ਕੇ ਇਹ ਪ੍ਰੈਸ਼ਰ ਨਹੀਂ ਸਹਿ ਸਕਦੇ, ਆਪਣੇ ਸਿਧਾਂਤਾਂ ਤੇ ਕਾਇਮ ਨਹੀਂ ਰਹਿ ਸਕਦੇ, ਉਹਨਾਂ ਲੋਕਾਂ ਨੂੰ ਰਾਜਨੀਤੀ ਕਰਨ ਦਾ ਕੋਈ ਹੱਕ ਨਹੀਂ ਹੈ।
ਅਜਿਹੇ ਇੱਕ ਹੋਰ ਲੀਡਰ ਨੇ ਰਵਨੀਤ ਬਿੱਟੂ, ਉਹਨਾਂ ਦਾ ਅਸੀਂ ਇੰਟਰਵਿਊ ਕੀਤਾ, ਤਿੰਨ ਵਾਰੀ ਉਹ ਤੁਹਾਡੀ ਪਾਰਟੀ 'ਚੋਂ ਐਮਪੀ ਬਣ ਚੁੱਕੇ ਆ। ਉਹਨਾਂ ਨੇ ਇੱਕ ਦਲੀਲ ਦਿੱਤੀ ਕਿ ਪੰਜਾਬ ਦਾ ਜਦੋਂ ਫਿਰੋਜ਼ਪੁਰ ਪੰਜਾਬ 'ਚ ਪੀਐਮ ਨੂੰ ਰੋਕਿਆ ਗਿਆ ਸੀ, ਮੋਦੀ ਸਾਹਿਬ ਨੂੰ, ਤੇ ਅਗਰ ਉਦਣ ਤੁਸੀਂ ਨਾ ਰੋਕਦੇ ਤੇ ਅੱਜ ਪੰਜਾਬ ਦੇ ਹਾਲਾਤ ਹੋਰ ਹੋਣੇ ਸੀ, ਕਿਉਂਕਿ ਬਹੁਤ ਸਾਰੀਆਂ ਅਨਾਉਂਸਮੈਂਟ ਕਰਨ ਆ ਰਹੇ ਸੀ ਪੰਜਾਬ 'ਚ।
ਉਹ ਗੱਲ ਨੂੰ 2.25 ਸਾਲ ਹੋ ਗਏ। ਜਿਹੜਾ ਬਿੱਟੂ ਹੈ, ਉਹਨੂੰ ਮੈਂ ਕਹਿ ਦੇਣਾ ਚਾਹੁੰਦਾ ਕਿ ਮੈਂ ਆਪਣੇ ਕਿਸਾਨਾਂ ਦੇ ਨਾਲ, ਆਪਣੇ ਪੰਜਾਬੀਆਂ ਦੇ ਨਾਲ ਰਾਤ ਨੂੰ ਖੜ੍ਹਿਆ ਉੱਦਣ। ਮੈਂ ਕਿਸੇ ਦੇ ਕਹੇ 'ਤੇ ਗੋਲੀਆਂ ਨਹੀਂ ਚਲਾਈਆਂ, ਮੈਂ ਕਿਸੇ ਦੇ ਕਹੇ 'ਤੇ ਡਾਂਗਾਂ ਨਹੀਂ ਚਲਾਈਆਂ, ਆਪਣੇ ਪੰਜਾਬੀਆਂ ਨੂੰ ਬਚਾਇਆ। ਅਤੇ ਇਹ ਜਿਹੜੀ ਗੱਲ ਹੈ, ਇਹਦੇ 'ਚ ਸੁਪਰੀਮ ਕੋਰਟ ਤੱਕ ਗੱਲ ਹੋ ਲਈ ਹੈ। ਮੈਂ ਉਸ ਦਿਨ ਵੀ ਕਿਹਾ ਸੀ ਕੋਈ ਡਲਾ ਨਹੀਂ ਵੱਜਿਆ, ਕੋਈ ਕੰਕਰ ਨਹੀਂ ਵੱਜਿਆ। ਅੱਜ ਵੀ ਮੈਂ ਉਸ ਗੱਲ ਪਰ ਖੜ੍ਹਾ। ਫੇਰ ਕਹਿ ਦੇਣਾ ਬਿੱਟੂ ਨੂੰ ਕਿ ਜੇ ਤੇਰੇ 'ਚ ਕੋਈ ਦਮ ਹੈਗਾ ਤਾਂ ਮੇਰੇ ਖਿਲਾਫ ਕੁਛ ਕਰਕੇ ਦੇਖ ਲੈ, ਮੈਂ ਲੋਕਾਂ ਦੇ ਪਿੱਛੇ ਨਹੀਂ ਹਟਦਾ।
ਉਹ ਦਾਅਵਾ ਕਰ ਰਿਹਾ ਕਿ 6 ਮਹੀਨਿਆਂ ਦੇ ਵਿੱਚ ਵਿੱਚ ਪ੍ਰਾਈਮ ਮਿਨਿਸਟਰ ਜੋ ਉਦੋਂ ਨਹੀਂ ਸੀ ਦੇ ਪਾਏ, ਮੈਂ ਗੱਲ ਕਰਕੇ ਆਇਆ, ਉਹ ਸਾਰਾ ਪੰਜਾਬ ਨੂੰ ਮਿਲੇਗਾ।
ਨਾ ਪਹਿਲਾਂ ਇਹ ਨਾਨਕਿਆਂ ਗਿਆ ਹੋਇਆ ਸੀ ਬਿੱਟੂ, ਜਦ ਹੁਣ ਪਿਛਲੇ 2 ਸਾਲਾਂ 'ਚ ਦਵਾ ਦਿੰਦਾ, ਹੁਣ 6 ਮਹੀਨੇ ਬਾਅਦ ਕਿਆ ਦਵਾ ਦੇਗਾ? ਜਿਹੜੇ ਚੋਣਾਂ ਤੋਂ ਪਹਿਲਾਂ ਨਹੀਂ ਦੇ ਸਕੇ, ਜਦ ਜ਼ਰੂਰਤ ਹੁੰਦੀ ਹੈ ਲੋਕਾਂ ਦੀ, ਉਹ ਚੋਣਾਂ ਤੋਂ ਬਾਅਦ ਕਿਆ ਦੇਣਗੇ? ਔਰ ਬਿੱਟੂ ਨੇ ਕਿਆ ਕਰਿਆ ਪੰਜਾਬ ਵਾਸਤੇ ਅੱਜ ਤੱਕ? ਇਸ ਕਰਕੇ ਮੈਂ ਫੇਰ ਬਿੱਟੂ ਨੂੰ ਕਹਿਣਾ।